ਇਹ ਨਿਹੰਗ ਸਿੰਘਾਂ ਦੀ ਮਰਿਆਦਾ ਹੈਗੀ। ਇਹ ਮਹਾਰਾਜ ਤੋਂ ਟਾਈਮ ਤੋਂ ਚਲੇ ਆ ਰਹੀ ਹੈ। ਜਦੋਂ ਤੋਂ ਮਹਾਰਾਜ ਸੱਚਖੰਡ ਗਮਨ ਕਰ ਗਏ, ਜਦੋਂ ਜਿਨ੍ਹਾਂ ਜਿਨ੍ਹਾਂ ਦੇ ਇੱਥੇ ਸੇਵਾ ਕੀਤੀ, ਉਹਨਾਂ ਉਹਨਾਂ ਦੇ ਮਰਿਆਦਾ ਚਲਾਈ ਹੈ। ਇਹਦੇ ਵਿੱਚ ਬਦਾਮ, ਖਸਖਸ, ਇਲਾਇਚੀ, ਮਗਜ, ਖਸਖਸ, ਸੌਂਫ ਤੇ ਥੋੜ੍ਹਾ ਜਿਹਾ ਸੁੱਕਾ ਪਾਇਆ ਜਾਂਦਾ ਇਹਦੇ ਵਿੱਚ। ਦਿਨ ਵਿੱਚ ਤਿੰਨ ਟਾਈਮ ਲਗਾਇਆ ਜਾਂਦਾ ਭੋਗ ਮਹਾਰਾਜ ਨੂੰ। ਸਵੇਰੇ ਅੰਮ੍ਰਿਤ ਵੇਲੇ 3:30 ਤੋਂ ਬਾਅਦ, ਫਿਰ 6:30 ਤੋਂ ਬਾਅਦ, ਸ਼ਾਮੀ 4 ਵਜੇ।
ਵਿਗਿਆਨਿਕ ਤਰੀਕੇ ਨਾਲ ਸੋਚੀਏ ਤਾਂ ਇਹਨਾਂ ਦੇ ਕੀ ਕੀ ਫਾਇਦੇ ਨੇ? ਮਹਾਰਾਜ ਨੇ ਇਹਨਾਂ ਸਾਨੂੰ ਦਿੱਤੀ ਹੈ ਤਾਂ ਕੋਈ ਤਾਂ ਗੱਲ ਹੋਊਗੀ ਨਾ ਜੀ।
ਜਿਹੜੀ ਕਿਰਪਾਨ ਰੱਖੀ ਨਾ, ਉਹ ਕਿਰਪਾਨ ਨਾਲ ਭੋਗ ਲਗਾਇਆ ਜਾਂਦਾ ਤੇ ਕਿਰਪਾਨ ਨੂੰ ਭੋਗ ਲਗਾ ਕੇ ਫਿਰ ਉੱਪਰ ਬਾਟਾ ਤਿਆਰ ਕਰਕੇ ਫਿਰ ਉੱਪਰ ਭੋਗ ਲਗਾਇਆ ਜਾਂਦਾ।
ਸੁੱਖ ਨਿਧਾਨ ਇਸ ਸਥਾਨ ਦਾ ਨਾਮ ਆ। ਸ਼ਹੀਦੀ ਦੇਗ ਜਿਹੜੀ ਇੱਥੇ ਤਿਆਰ ਕੀਤੀ ਜਾਂਦੀ, ਸਵੇਰੇ 3 ਵਜੇ ਜਿਹੜਾ ਇਹਦਾ ਤੋਂ ਲੈ ਕੇ 6:15 ਵਜੇ ਤੱਕ ਜਿਹੜਾ ਇਸ ਦਾ ਲੰਗਰ ਜਿਹੜਾ ਇੱਥੋਂ ਚੱਲਦਾ ਤੇ ਸ਼ਾਮ ਨੂੰ 4 ਵਜੇ। ਸਿੱਖਾਂ ਦੇ ਵਿੱਚ ਸ਼ਹੀਦੀ ਦੇਗਾ ਤੇ ਸ਼ਰਦਈ ਦਾ ਬਹੁਤ ਹੀ ਅਹਿਮ ਰੋਲ ਆ। ਹਰ ਇੱਕ ਸਿੱਖ, ਹਰ ਇੱਕ ਖਾਲਸਾ ਜਿਹੜਾ ਆ ਸ਼ਰਦਈ ਦਾ ਸੇਵਨ ਕਰਦਾ ਆ, ਸ਼ਹੀਦੀ ਦੇਗੇ ਦਾ ਸੇਵਨ ਕਰਦਾ ਆ ਮਹਾਰਾਜ ਨੂੰ ਭੋਗ ਲਵਾ ਕੇ। ਤੇ ਅੱਜ ਅਸੀਂ ਤਖਤ ਸ੍ਰੀ ਹਜੂਰ ਸਾਹਿਬ ਦੇ ਵਿੱਚ ਖੜੇ ਹੋਏ ਆ, ਜਿੱਥੇ ਹਰ ਰੋਜ਼ ਜਿਹੜੇ ਆ ਸ਼ਹੀਦੀ ਦੇਗਾ ਤਿਆਰ ਕੀਤਾ ਜਾਂਦਾ ਆ। ਤਸਵੀਰ ਤੁਸੀਂ ਦੇਖ ਸਕਦੇ ਹੋ, ਸੁੱਖ ਨਿਧਾਨ ਇਸ ਅਸਥਾਨ ਦਾ ਜਿਹੜਾ ਨਾਮ ਆ ਤੇ ਹਰ ਰੋਜ਼ ਸਿੰਘ ਸਾਹਿਬਾਨ ਗੁਰੂ ਮਹਾਰਾਜ ਦੀ ਬਾਣੀ ਦੇ ਨਾਲ ਇੱਥੇ ਸ਼ਹੀਦੀ ਦੇਗਾ ਤਿਆਰ ਕਰਦੇ ਤੇ ਸੰਗਤਾਂ ਨੂੰ ਪਿਲਾਉਂਦੇ ਨੇ। ਤੇ ਕੀ ਕੀ ਉਸ ਦੌਰਾਨ ਪ੍ਰੋਸੈਸ ਹੁੰਦੇ ਨੇ, ਕਿਹੜੀ ਕਿਹੜੀ ਸਮੱਗਰੀ ਵਰਤੀ ਜਾਂਦੀ ਆ, ਜਿਹੜਾ ਸ਼ਹੀਦੀ ਦੇਗਾ ਤਿਆਰ ਹੁੰਦਾ ਉਹਦੇ ਵਿੱਚ ਕੀ ਕੀ ਹੁੰਦਾ, ਸਾਰੀ ਗੱਲਬਾਤ ਕਰਨ ਲਈ ਸਾਡੇ ਨਾਲ ਸਿੰਘ ਸਾਹਿਬਾਨ ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬਾਨ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ।
ਜੀ ਖਾਲਸਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਸ ਦੇ ਜਾਣਨਾ ਚਾਹੁੰਦਾ ਕਿ ਕਦੋਂ ਤੋਂ ਇੱਥੇ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਆ ਸ਼ਹੀਦੀ ਦੇਗਾ ਪਿਲਾਉਣ ਦੀ?
ਇਹ ਮਹਾਰਾਜ ਤੋਂ ਟਾਈਮ ਤੋਂ ਚਲੇ ਆ ਰਹੀ ਹੈ। ਜਦੋਂ ਤੋਂ ਮਹਾਰਾਜ ਸੱਚਖੰਡ ਗਮਨ ਕਰ ਗਏ, ਜਦੋਂ ਜਿਨ੍ਹਾਂ ਜਿਨ੍ਹਾਂ ਦੇ ਇੱਥੇ ਸੇਵਾ ਕੀਤੀ, ਉਹਨਾਂ ਉਹਨਾਂ ਦੇ ਮਰਿਆਦਾ ਚਲਾਈ ਹੈ। ਹਾਂਜੀ, ਇਹ ਨਿਹੰਗ ਸਿੰਘਾਂ ਦੀ ਮਰਿਆਦਾ ਹੈਗੀ। ਹਾਂ।
ਤੇ ਖਾਲਸਾ ਜੀ, ਸ਼ਰਦਈ ਦੀ ਜਾਂ ਆਪਾਂ ਸ਼ਹੀਦੀ ਦੇਗੇ ਦੀ ਗੱਲ ਕਰ ਲਈਏ ਤਾਂ ਕੀ ਅਹਿਮੀਅਤ ਹੈਗੀ ਆ ਖਾਲਸਾ ਪੰਥ ਦੇ ਵਿੱਚ ਜੀ?
ਸ਼ਹੀਦੀ ਜਿਹੜੇ ਸ਼ਹੀਦ ਸਿੰਘ ਹੁੰਦੇ ਨਾ, ਉਹਨਾਂ ਨੂੰ ਭੋਗ ਲਗਾਇਆ ਜਾਂਦਾ। ਹਾਂਜੀ।
ਤੇ ਇਹਦੇ ਵਿੱਚ ਕਿਹੜੀ ਕਿਹੜੀ ਸਮੱਗਰੀ ਪਾ ਕੇ ਤਿਆਰ ਕੀਤਾ ਜਾਂਦਾ ਜੀ?
ਇਹਦੇ ਵਿੱਚ ਬਦਾਮ, ਖਸਖਸ, ਇਲਾਇਚੀ, ਮਗਜ, ਖਸਖਸ, ਸੌਂਫ ਤੇ ਥੋੜ੍ਹਾ ਜਿਹਾ ਸੁੱਕਾ ਪਾਇਆ ਜਾਂਦਾ ਇਹਦੇ ਵਿੱਚ।
ਜੀ। ਤੇ ਬਾਬਾ ਜੀ, ਦਿਨ ਦੇ ਵਿੱਚ ਕਿੰਨੀ ਵਾਰ ਤਿਆਰ ਕੀਤਾ ਜਾਂਦਾ ਹੈ, ਕੀ ਸਮਾਂ ਹੁੰਦਾ ਹੈ?
ਹਾਂਜੀ। ਇਹ ਦਿਨ ਵਿੱਚ ਤਿੰਨ ਟਾਈਮ ਲਗਾਇਆ ਜਾਂਦਾ ਭੋਗ ਮਹਾਰਾਜ ਨੂੰ। ਸਵੇਰੇ ਅੰਮ੍ਰਿਤ ਵੇਲੇ 3:30 ਤੋਂ ਬਾਅਦ, ਫਿਰ 6:30 ਤੋਂ ਬਾਅਦ, ਸ਼ਾਮੀ 4 ਵਜੇ। ਹਾਂਜੀ।
ਤੇ ਜਿਸ ਤਰ੍ਹਾਂ ਭੋਗ ਲਗਾਉਣ ਤੋਂ ਪਹਿਲਾਂ ਤਿਆਰ ਕਰਕੇ ਫਿਰ ਅੰਦਰ ਲੈ ਜਾ ਕੇ ਭੋਗ ਲਗਾਇਆ ਜਾਂਦਾ?
ਹਾਂਜੀ, ਇੱਥੇ ਅਰਦਾਸ ਕਰਦੇ, ਅਰਦਾਸ ਕਰਕੇ ਜਿਹੜੀ ਕਿਰਪਾਨ ਰੱਖੀ ਨਾ, ਉਹ ਕਿਰਪਾਨ ਨਾਲ ਭੋਗ ਲਗਾਇਆ ਜਾਂਦਾ ਤੇ ਕਿਰਪਾਨ ਨੂੰ ਭੋਗ ਲਗਾ ਕੇ ਫਿਰ ਉੱਪਰ ਬਾਟਾ ਬਾਟਾ ਤਿਆਰ ਕਰਕੇ ਫਿਰ ਉੱਪਰ ਭੋਗ ਲਗਾਇਆ ਜਾਂਦਾ। ਹਾਂਜੀ।
ਤੇ ਉਸ ਦੇ ਬਾਅਦ ਜੀ?
ਉਸ ਦੇ ਬਾਅਦ ਜਿਹੜੀ ਇਹ ਟਾਕੀ ਹੈ, ਟਾਂਕੀ 'ਚ ਪਾ ਦਿੰਦੇ ਬਾਟਾ ਭੋਗ ਲਗਾਏ ਬਾਅਦ। ਹਾਂਜੀ, ਫਿਰ ਉੱਥੇ ਭਾਈ ਦਇਆ ਸਿੰਘ ਧਰਮ ਸਿੰਘ ਜੀ ਨੇ ਉੱਥੇ ਵੀ ਅਰਦਾਸ ਕਰਕੇ ਫਿਰ ਇਹ ਸਾਰਾ ਪਾ ਦਿੰਦੇ ਉਹ ਦੇਗ ਜਿਹੜੀ ਤਿਆਰ ਕੀਤੀ ਹੋਈ, ਫਿਰ ਸੰਗਤਾਂ ਨੂੰ ਵਰਤਾਇਆ ਜਾਂਦਾ ਉੱਥੇ।
ਖਾਲਸਾ ਜੀ, ਸ਼ਰਦਈ ਤੇ ਸ਼ਹੀਦੀ ਦੇਗੇ ਦੇ ਵਿੱਚ ਫਰਕ ਵੀ ਹੈ ਜੀ?
ਹਾਂ ਜੀ, ਸ਼ਰਦਾਈ ਤੇ ਉਹ ਸਿਰਫ ਸਰਬਤ ਹੀ ਹੁੰਦੀ ਹੈ, ਉਹਦੇ ਵਿੱਚ ਸਿਰਫ ਬਦਾਮ, ਖਸਖਸ, ਇਲਾਇਚੀ, ਮਗਜ਼ ਤੇ ਥੋੜਾ ਜਿਹਾ ਚੁਟਕੀ ਪਰ ਦੇਗ ਪਾਉਂਦੇ ਨੇ ਬਸ।
ਇਹਦਾ ਜੇ ਗੱਲ ਕਰ ਲਈਏ ਆਪਾਂ, ਜੇ ਥੋੜਾ ਜਿਹਾ ਆਪਾਂ ਵਿਗਿਆਨਿਕ ਤਰੀਕੇ ਨਾਲ ਸੋਚੀਏ ਤਾਂ ਇਹਨਾਂ ਦੇ ਕੀ ਕੀ ਫਾਇਦੇ ਨੇ? ਮਹਾਰਾਜ ਨੇ ਇਹਨਾਂ ਸਾਨੂੰ ਦਿੱਤੀ ਹੈ ਤਾਂ ਕੋਈ ਤਾਂ ਗੱਲ ਹੋਊਗੀ ਨਾ ਜੀ, ਤਾਂ ਕੀ ਕੀ ਇਹਨਾਂ ਦੇ ਫਾਇਦੇ ਹੈਗੇ ਸਰੀਰ ਨੂੰ?
ਇਹ ਸਰੀਰ ਨੂੰ ਤਾਕਤ ਦਿੰਦੀ ਨੇ ਤੇ ਹਾਂ।
ਕਿੰਨੇ ਕੁ ਸਿੰਘ ਜਿਹੜੇ ਇੱਥੇ ਆਪਣੇ ਛਕਦੇ ਆ ਜੀ ਇਸ ਸ਼ਹੀਦੀ ਦੇਗ?
ਇਹ ਸਾਰੀ ਸੰਗਤ ਛਕਦੀ ਹੈ।
ਤੇ ਜਿਸ ਤਰ੍ਹਾਂ ਇੱਥੇ ਸਾਰੇ ਨਿਹੰਗ ਸਿੰਘ ਆ ਜਾਂ ਸਿੰਘ ਹੈਗੇ ਆ, ਉਹ ਤਾਂ ਸਾਰੇ ਤਕਰੀਬਨ ਹਰ ਰੋਜ਼ ਛਕਦੇ ਹੋਣਗੇ?
ਹਾਂ ਜੀ, ਹਰ ਰੋਜ਼ ਛਕਦੇ ਨੇ।
ਤੁਸੀਂ ਕਿੰਨੇ ਕੁ ਸਾਲਾਂ ਤੋਂ ਸੇਵਾ ਨਿਭਾ ਰਹੇ ਹੋ?
ਮੈਂ ਹੁਣ ਮੈਨੂੰ 1.5 ਸਾਲ ਹੋ ਰਿਹਾ ਇੱਥੇ। ਹਾਂਜੀ।
ਕਿਵੇਂ ਦਾ ਮਹਿਸੂਸ ਕਰਦੇ?
ਬਹੁਤ ਕਿਰਪਾ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ।
ਸੋ ਇੱਕ ਵਾਰ ਫਿਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਲੋਜ਼ ਕਰਕੇ ਦੇਖ ਸਕਦੇ ਹੋ, ਸੁੱਖ ਨਿਧਾਨ ਇਸ ਸਥਾਨ ਦਾ ਨਾਮ ਆ। ਸ਼ਹੀਦੀ ਦੇਗ ਜਿਹੜੀ ਇੱਥੇ ਤਿਆਰ ਕੀਤੀ ਜਾਂਦੀ, ਸਵੇਰੇ 3 ਵਜੇ ਜਿਹੜਾ ਇਹਦਾ ਤੋਂ ਲੈ ਕੇ 6:15 ਵਜੇ ਤੱਕ ਜਿਹੜਾ ਇਸ ਦਾ ਲੰਗਰ ਜਿਹੜਾ ਇੱਥੇ ਚੱਲਦਾ ਤੇ ਸ਼ਾਮ ਨੂੰ 4 ਵਜੇ। ਸਮਾਂ ਤਕਰੀਬਨ ਹੁਣ 3 2:30 ਵਜੇ ਦੇ ਤਕਰੀਬਨ ਸਮਾਂ ਹੋਇਆ ਵਾ ਤੇ ਇਸ ਨੂੰ ਤਿਆਰ ਕਰ ਲਿਆ ਗਿਆ ਆ। ਹੁਣ ਤਖਤ ਸਾਹਿਬ ਤੇ ਇਸ ਨੂੰ ਲਿਜਾਇਆ ਜਾਵੇਗਾ। ਸ਼ਹੀਦੀ ਦੇ 4 ਵਜੇ ਲੰਗਰ ਲੱਗੇਗਾ ਨਾ ਜੀ। ਸੋ ਇਸ ਨੂੰ ਹੁਣ ਤਖਤ ਸਾਹਿਬ ਤੇ ਲਿਜਾਇਆ ਜਾਵੇਗਾ ਤੇ ਉਸ ਦੇ ਬਾਅਦ ਇਸ ਦਾ ਭੋਗ ਲੱਗੇਗਾ। ਭੋਗ ਦੇ ਵਿੱਚ ਫਿਰ ਜਥੇਦਾਰ ਸਾਹਿਬ ਖੁਦ ਪਹੁੰਚਦੇ ਨੇ?
ਹਾਂ ਜੀ, ਜਥੇਦਾਰ ਜੀ ਕੁਆੜ ਖੋਲਦੇ ਨੇ, ਉਹਦੇ ਬਾਅਦ ਅਸੀਂ ਅਰਦਾਸ ਕਰਕੇ ਬਾਟਾ ਉੱਥੇ ਪਹੁੰਚਾਉਂਦੇ ਨੇ।
ਜੀ।
ਹਾਂ।
ਸੋ ਜਥੇਦਾਰ ਸਾਹਿਬ ਇੱਥੇ ਪਹੁੰਚਦੇ ਨੇ ਅਤੇ ਭੋਗ ਲਗਾਉਣ ਦੇ ਬਾਅਦ ਉਧਰ
ਭਾਈ ਦਇਆ ਸਿੰਘ ਧਰਮ ਸਿੰਘ ਜੀ ਦਾ ਸਥਾਨ ਹੈਗਾ।
ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਦਾ ਸਥਾਨ ਹੈਗਾ ਇੱਧਰ ਮਾਈ ਭਾਗੋ ਜੀ ਉਹਨਾਂ ਦੇ ਕੋਲ, ਜਿਹੜੇ ਪੰਜਾਂ ਪਿਆਰਿਆਂ ਦੇ ਵਿੱਚੋਂ ਹੋਏ ਨੇ। ਤਾਂ ਉੱਥੇ ਜਿਹੜਾ ਆ ਭੋਗ ਇਸ ਦਾ ਲਗਾਇਆ ਜਾਂਦਾ, ਉੱਥੇ ਜਿਹੜੀ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਤੇ ਉਸ ਦੇ ਬਾਅਦ ਜਿਹੜਾ ਆ ਇਸ ਨੂੰ ਇੱਥੇ ਸੰਗਤਾਂ ਦੇ ਵਿੱਚ ਵਰਤਾਇਆ ਜਾਂਦਾ ਹੈਗਾ ਆ। ਸੋ ਇਹ ਇੱਕ ਮਰਿਆਦਾ ਹੈਗੀ ਆ ਨਿਹੰਗ ਸਿੰਘਾਂ ਦੀ, ਜਾਂ ਕਹਿ ਲਈਏ ਖਾਲਸਾ ਪੰਥ ਦੀ ਇੱਕ ਮਰਿਆਦਾ, ਜਿਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਆ ਉਹ ਨਿਭਾਇਆ ਜਾਂਦਾ। ਸੋ ਹਜ਼ੂਰ ਸਾਹਿਬ ਤੋਂ ਕਾਫੀ ਸਾਰੀਆਂ ਰਿਪੋਰਟਾਂ ਤੁਹਾਡੇ ਸਾਹਮਣੇ ਲੈ ਕੇ ਰੂਬਰੂ ਹੋ ਰਹੇ ਹਾਂ, ਹਾਜ਼ਰ ਹੋ ਰਹੇ ਹਾਂ। ਸੋ ਹੋਰ ਵੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਫਿਲਹਾਲ ਲਈ ਮੈਨੂੰ ਜਾਣੀ ਕਿ ਅਮਨਦੀਪ ਸਿੰਘ ਗੜੀ ਨੂੰ ਦਿਓ ਇਜਾਜ਼ਤ।